ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੈਨੇਡੀਅਨ YouTube channel ਤੁਹਾਡਾ ਸਵਾਗਤ ਹੈ। ਆਪਾਂ ਇੱਕ ਤੁਹਾਨੂੰ ਇਨਫੋਰਮੇਸ਼ਨ ਅੱਜ ਵੀਡੀਓ ਦੇਣ ਲੱਗੇ ਹਾਂ, ਉਹ ਇਹ ਹੈ ਕਿ ਤੁਸੀਂ ਕੈਨੇਡਾ ਆਉਣ ਸਾਰ, ਉਤਰਨਸਾਰ ਵਿਦਇਨ 1 ਵੀਕ ਦੇ ਵਿੱਚ ਕੀ ਕੀ ਕਰਨਾ ਹੈ, ਕਿਹੜੇ ਕਿਹੜੇ ਆਪਣੇ ਤੁਸੀਂ ਡਾਕੂਮੈਂਟ ਬਣਾਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਜ਼ਰੂਰੀ ਨੇ, ਉਹ ਤੁਸੀਂ ਪਹਿਲੇ ਹਫ਼ਤੇ 2 ਹਫ਼ਤੇ ਵਿੱਚ ਬਣਾ ਲੈਣੀਆਂ ਨੇ। ਉਹਦੇ ਵਿੱਚ ਤੁਸੀਂ ਉਹ ਨਹੀਂ ਕਰਨਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਲੈਂਡ ਕਰ ਗਏ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆ ਕੇ ਗੁਰਦੁਆਰਾ ਮੱਥਾ ਟੇਕੋ, ਜਿਹਨੂੰ ਵੀ ਮੰਨਦੇ ਹੋ ਉੱਥੇ ਜਾ ਕੇ ਆਪਣਾ ਸ਼ਰਧਾ ਨਾਲ ਮੱਥਾ ਟੇਕ ਕੇ ਧੰਨਵਾਦ ਕਰੋ, ਧਰਤੀ ਨੂੰ ਨਮਸਕਾਰ ਕਰੋ ਅਤੇ ਕਹੋ ਕਿ ਇਹ ਕੈਨੇਡਾ ਮੇਰੇ ਲਈ ਬਹੁਤ ਵਧੀਆ ਰਹੇ। ਨੰਬਰ 2 'ਤੇ ਤੁਸੀਂ ਦੂਜੇ ਦਿਨ ਹੀ ਉੱਠ ਕੇ ਇਹ ਨਹੀਂ ਸੋਚਣਾ ਕਿ ਯਾਰ 1-2 ਦਿਨ ਆਰਾਮ ਕਰ ਲੈਣਾ, ਨਹੀਂ, ਤੁਸੀਂ ਦੂਜੇ ਦਿਨ ਹੀ ਉੱਠ ਕੇ ਆਪਣਾ sin number ਅਪਲਾਈ ਕਰਕੇ ਆਓ। ਇਹ ਹੋ ਗਿਆ ਤੁਹਾਡਾ ਪਹਿਲਾ ਡਾਕੂਮੈਂਟ ਜੋ ਬਹੁਤ ਜ਼ਰੂਰੀ ਹੈ। sin number ਅਪਲਾਈ ਕਰਨ ਵਾਸਤੇ ਤੁਹਾਨੂੰ ਕੀ ਕੀ ਚਾਹੀਦਾ ਮੈਂ ਦੱਸ ਦਿੰਦਾ। ਉਹਦੇ ਵਾਸਤੇ ਤੁਸੀਂ ਜਦੋਂ ਜਾਓਗੇ, ਤੁਹਾਡੇ ਕੋਲ ਪਾਸਪੋਰਟ ਉਹ ਆਲਰੇਡੀ ਤੁਹਾਡੇ ਕੋਲ ਹੈਗਾ, ਤੁਹਾਡੇ ਕੋਲ ਪਰਮਿਟ, ਸਟੱਡੀ ਪਰਮਿਟ ਹੋਊਗਾ, ਵਰਕ ਪਰਮਿਟ ਹੋਊਗਾ, ਜੋ ਵੀ ਮਿਲਿਆ ਉਹ ਵੀ ਤੁਹਾਡੇ ਕੋਲ ਹੋਊਗਾ। ਅਤੇ ਇੱਦੂ ਬਾਅਦ ਤੀਜੀ ਚੀਜ਼ ਹੈ ਐਡਰੈਸ। ਐਡਰੈਸ ਜਿੱਥੇ ਤੁਸੀਂ ਰਹਿ ਰਹੇ ਹੋ ਉਹੀ ਲੈ ਜਾਓ, ਜਿੱਥੇ ਦੀ ਜਿਹਦੇ ਕੋਲ ਵੀਰ ਭਰਾ ਕੋਲ ਆਏ ਹੋ। ਬਾਅਦ 'ਚ ਤੁਸੀਂ ਚੇਂਜ ਕਰਾ ਸਕਦੇ ਹੋ, 2 ਮਹੀਨੇ ਬਾਅਦ ਚੇਂਜ ਕਰਾ ਲਓ। ਪਹੁੰਚੇ ਤਿੰਨੇ ਆਪਣੇ ਦੋਨੇ ਚੀਜ਼ਾਂ ਲੈ ਕੇ ਪਹੁੰਚ ਗਏ, ਬਸ ਕੁਛ ਨਹੀਂ ਕਰਨਾ, ਦੋਨੇ ਚੀਜ਼ਾਂ ਉੱਥੇ ਤੁਹਾਡੀਆਂ ਲੱਗਣਗੀਆਂ। ਤੁਹਾਡਾ sin number ਉੱਥੇ ਨਾਲ ਦੀ ਨਾਲ ਤੁਹਾਨੂੰ sin number ਮਿਲ ਜਾਊ। ਔਨਲਾਈਨ ਦੇ ਝੰਜਟਾਂ ਦੇ ਵਿੱਚ ਨਾ ਪਿਓ। ਕਈ ਲੋਕ ਕੀ ਕਰਦੇ ਨੇ, ਔਨਲਾਈਨ ਰਜਿਸਟ੍ਰੇਸ਼ਨ ਕਰਦੇ ਨੇ ਬੈਠੇ ਬੈਠੇ ਕਿ ਰੂਮ ਦੇ ਵਿੱਚ ਯਾਰ ਔਨਲਾਈਨ ਕਰਨਾ, ਕਿਹੜਾ ਜਾਊਗਾ ਕਿਹੜਾ ਨਹੀਂ। ਨਹੀਂ, ਤੁਸੀਂ ਜਾਓ ਉੱਥੇ, ਵੱਧ ਤੋਂ ਵੱਧ ਅੱਧਾ ਘੰਟਾ ਤੁਹਾਨੂੰ ਲੱਗਣਾ ਨਹੀਂ, ਤੁਹਾਨੂੰ sin number ਨਾਲ ਦੀ ਨਾਲ sin number ਮਿਲ ਜਾਊਗਾ। ਮਿਲ ਗਿਆ, ਇਹ ਤੁਸੀਂ ਦੂਜੇ ਤੀਜੇ ਦਿਨ ਦੇ ਵਿੱਚ ਆ ਕੇ ਕੰਮ ਕਰ ਲਿਓ। ਨੰਬਰ 2 'ਤੇ ਕਿਹੜਾ ਡਾਕੂਮੈਂਟ ਹੈ ਜਿਹੜਾ ਜ਼ਰੂਰੀ ਹੈ, ਉਹ ਹੈਗਾ ਤੁਹਾਡਾ health card. ਕਈ ਕਹਿੰਦੇ ਨੇ ਯਾਰ 2-3 ਮਹੀਨਿਆਂ ਨੂੰ health card ਬਣਾ ਲਾਂਗੇ। ਨਹੀਂ ਵੀਰੇ, ਉਰੇ ਮੈਡੀਕਲ ਦਾ ਸਿਸਟਮ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਇੰਨਾ ਵਧੀਆ ਨਹੀਂ ਹੈਗਾ। ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਮੈਡੀਕਲ। ਆਪਣੇ ਇੰਡੀਆ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਜਗ੍ਹਾ ਜਗ੍ਹਾ 'ਤੇ ਤੁਸੀਂ ਦੇਖਿਆ ਹੋਊਗਾ ਕਲੀਨਿਕ ਨੇ, ਜਿੱਥੋਂ ਮਰਜ਼ੀ ਮਾੜਾ ਬੁਖਾਰ ਹੋਇਆ, ਕੁਛ ਵੀ ਹੋਇਆ, ਨਾਲ ਦੀ ਨਾਲ ਆਪਾਂ ਠੀਕ ਹੋ ਜਾਂਦੇ ਹਾਂ। ਇੱਥੇ ਦਾ ਜੇ ਤੁਹਾਡੇ ਸੱਟ ਵੀ ਲੱਗ ਗਈ ਨਾ, ਮਾੜੀ ਮੋਟੀ ਬੁਖਾਰ ਵੀ ਹੋ ਗਿਆ, ਤਾਂ ਵੀ ਇਹ ਨਹੀਂ ਪਤਾ ਅਪਾਇੰਟਮੈਂਟ ਤੁਹਾਨੂੰ ਸ਼ਾਮ ਦੀ ਮਿਲੇ, ਸਵੇਰ ਤੱਕ ਚਾਹੇ ਮਰਦੇ ਰਹੋ, ਉਹਨਾਂ ਨੇ ਕੁਛ ਨਹੀਂ ਲੈਣਾ ਤੁਹਾਡੇ ਤੋਂ। ਉਹਦੇ ਬਾਰੇ ਵੀ ਇੱਕ ਤੁਹਾਨੂੰ ਵੀਡੀਓ ਬਣਾਵਾਂਗੇ ਵੀ ਕਿੱਦਾਂ ਕੀ ਹੁੰਦਾ, ਮੈਡੀਕਲ ਸਿਸਟਮ ਉਰੇ ਕਿੱਦਾਂ ਦਾ। ਤੁਸੀਂ health card ਬਣਾਉਣਾ, health card ਬਣਾਉਣ ਵਾਸਤੇ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ? 3 ਡਾਕੂਮੈਂਟ ਹੀ ਲੱਗਣਗੇ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਹ ਤੁਸੀਂ ਦੇਖ ਰਹੇ ਹੋ ਨਾ ਬਲੈਕ, ਇਹ ਮੇਰੇ ਸੱਟ ਲੱਗੀ ਹੋਈ ਹੈ ਅਤੇ ਨਾ ਹੁਣ ਦੁਬਾਰੇ ਆ ਜਾਊਗਾ। ਤੁਸੀਂ ਕੀ ਕਰਨਾ ਹੈ, ਤੁਹਾਡੇ ਕੋਲੇ ਪਰਮਿਟ ਹੋਊਗਾ, ਸਟੱਡੀ ਪਰਮਿਟ ਵੀ ਹੋ ਸਕਦਾ ਅਤੇ ਵਰਕ ਪਰਮਿਟ ਵੀ ਹੋ ਸਕਦਾ, ਇਹ ਹੈਗਾ ਨਾ ਤੁਹਾਡੇ ਕੋਲੇ। ਫਿਰ ਨੰਬਰ 2 'ਤੇ ਤੁਹਾਡੇ ਕੋਲ ਪਾਸਪੋਰਟ। ਤੁਹਾਨੂੰ ਮੈਂ ਮੋਟੀਆਂ ਮੋਟੀਆਂ ਗੱਲਾਂ ਸਮਝਾ ਰਿਹਾ, ਤੁਸੀਂ ਨੈੱਟ 'ਤੇ ਜਾ ਕੇ ਕੁਛ ਵੀ ਦੇਖ ਲਓ, ਕੋਈ ਚੱਕਰ ਨਹੀਂ, ਉਹਦੇ ਬਹੁਤ ਡਾਕੂਮੈਂਟ ਦਿੱਤੇ ਹੋਏ ਨੇ, ਪਰ ਤੁਹਾਨੂੰ 3 ਡਾਕੂਮੈਂਟ ਹੀ ਲੱਗਦੇ ਨੇ। ਸਭ ਤੋਂ ਪਹਿਲਾਂ ਤੁਹਾਡਾ ਸਟੇਟਸ ਜਿਹੜਾ ਉਹ ਲੀਗਲੀ ਹੋਣਾ ਚਾਹੀਦਾ ਇੱਥੇ ਤੁਸੀਂ ਕੈਨੇਡਾ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸ ਹੋਣੇ ਚਾਹੀਦੇ, ਯਾਨੀ ਕਿ ਵਰਕ ਪਰਮਿਟ 'ਤੇ ਵੀ ਹੋਣੇ ਚਾਹੀਦੇ ਜਾਂ ਸਟੱਡੀ ਪਰਮਿਟ 'ਤੇ ਵੀ ਹੋਣੇ ਚਾਹੀਦੇ ਹੋ, ਉਹ ਤੁਹਾਡੇ ਕੋਲ ਹੁੰਦਾ।
ਨੰਬਰ 2 ਤੇ ਮੈਂ ਕਹਿ ਰਿਹਾ ਸੀ ਕਿ ਜਦੋਂ ਤੁਸੀਂ ਆਪਣਾ 5-7 ਦਿਨਾਂ ਦੇ ਵਿੱਚ ਨਾ ਆਪਣਾ ਜਿਹੜੇ EMPLOYER ਕੋਲ ਜੋਬ ਕਰਨ ਜਾਓਗੇ, ਉਹਨੂੰ ਕਹੋ ਵੀ ਮੈਨੂੰ ਦੂਜੇ ਦਿਨ ਹੀ ਕਹਿ ਦਿਓ ਕਿ ਮੈਨੂੰ ਜੀ ਵਰਕ ਪਰਮਿਟ ਲਈ ਜੋਬ, ਜਿਹੜਾ ਜੋਬ ਆਫਰ ਆ, ਮੈਨੂੰ ਜੋਬ ਆਫਰ ਲੈਟਰ ਦੇ ਦਿਓ। ਉਹ ਤੁਹਾਨੂੰ ਆਰਾਮ ਨਾਲ ਜੋਬ ਆਫਰ ਲੈਟਰ ਦੇਣਗੇ। ਤੁਸੀਂ ਕਹਿ ਦਿਓ ਮੈਂ health card ਅਪਲਾਈ ਕਰਨਾ। ਉਹਨਾਂ ਨੂੰ ਵੀ ਪਤਾ ਹੁੰਦਾ ਕਿ health card ਅਪਲਾਈ ਕਰੂਗਾ ਤਾਂ ਸਾਨੂੰ ਹੀ ਫਾਇਦਾ, ਕੱਲ੍ਹ ਨੂੰ ਮੰਨ ਲਓ ਇੱਥੇ ਸੱਟ ਸੁੱਟ ਲੱਗ ਗਈ, ਕੁਛ ਵੀ ਲੱਗ ਗਈ, ਤਾਂ ਆਪਣਾ ਇਲਾਜ ਕਰਾ ਸਕਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਨਹੀਂ ਸਾਡੇ ਉੱਤੇ ਕੰਮ ਭਾਰੀ ਪਊਗਾ। ਅਤੇ ਤੁਸੀਂ ਜਾਓਗੇ ਸਿੱਧਾ ਇੱਥੇ, ਮੈਂ ਤਾਂ ਇੱਥੇ 300 ਕਾਲਟਨ ਸਟਰੀਟ ਹੈ ਜਿੱਥੇ manitoba ਰਹਿਣਾ, ਉੱਥੇ ਹੈਲਥ ਸੈਂਟਰ ਆ ਤੁਹਾਡਾ। ਜਿੱਥੇ ਵੀ ਤੁਸੀਂ ਜਿਹੜੀ ਪ੍ਰੋਵਿੰਸ 'ਚ ਰਹਿੰਦੇ ਹੋ, ਉੱਥੇ ਹੈਲਥ ਸੈਂਟਰ ਆ, ਸਿੱਧਾ ਤੁਸੀਂ ਉੱਥੇ ਜਾਣਾ, ਪਾਸਪੋਰਟ ਲੈ ਜਿਓ, ਵਰਕ ਪਰਮਿਟ ਲੈ ਜਿਓ ਵੈਲਿਡ ਆਪਣਾ, ਅਤੇ ਤੀਜਾ ਆਪਣਾ ਜੋਬ ਆਫਰ ਲੈਟਰ ਲੈ ਜਿਓ। ਬਸ ਤੁਹਾਨੂੰ ਚੌਥੀ ਚੀਜ਼ ਲੋੜ ਨਹੀਂ ਹੈਗੀ ਕੋਈ ਵੀ। ਤੁਹਾਡਾ health card ਆ ਜਿਹੜਾ, ਉਹ ਵਿਦਇਨ 4 ਵੀਕ ਦੇ ਘਰੇ ਆ ਜਾਊਗਾ। ਜਿਹੜੇ ਸਟੱਡੀ ਪਰਮਿਟ ਵਾਲੇ ਨੇ, ਉਹ ਸੁਣ ਲਓ, ਉਹ ਸਟੱਡੀ ਪਰਮਿਟ ਲੈ ਜਿਓ ਆਪਣਾ, ਅਤੇ ਲੀਜ਼, ਜਿਹੜਾ ਲੀਜ਼ ਆਉਂਦਾ, ਮਤਲਬ ਤੁਸੀਂ ਕਿਰਾਏ 'ਤੇ ਰਹਿੰਦੇ ਹੋ, 6 ਮਹੀਨੇ ਦਾ ਐਗਰੀਮੈਂਟ ਕਰਿਆ, ਕੁਛ ਵੀ ਕਰਿਆ ਉਹਨਾਂ ਨਾਲ, ਉਹ ਲੈ ਜਿਓ ਲੈਟਰ, ਅਤੇ ਤੀਜਾ ਆਪਣਾ ਪਾਸਪੋਰਟ ਲੈ ਜਿਓ, ਤੁਹਾਡਾ health card ਬਣ ਜਾਣਾ। ਇਹ ਹੋ ਗਿਆ ਤੁਹਾਡਾ ਦੂਜਾ ਡਾਕੂਮੈਂਟ। ਹੁਣ ਤੀਜਾ ਡਾਕੂਮੈਂਟ ਕਿਹੜਾ ਜ਼ਰੂਰੀ ਆ, ਉਹ ਵੀ ਸੁਣ ਲਓ ਮੇਰੇ ਤੋਂ। ਉਹ ਵੀ ਤੁਸੀਂ ਵਿਦਇਨ ਮਹੀਨੇ ਦੇ ਵਿੱਚ ਹੀ ਬਣਾ ਸਕਦੇ ਹੋ, ਜਿੰਨਾ ਕਿ ਮੈਂ ਬਣਾਇਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਤੀਜੇ ਡਾਕੂਮੈਂਟ ਦੀ। ਜਿਹੜਾ ਤੀਜਾ ਡਾਕੂਮੈਂਟ ਆਪਣਾ, ਉਹ ਹੈਗਾ driving license. Driving license ਵੀ ਤੁਸੀਂ ਵਿਦਇਨ 1 Month ਦੇ ਵਿੱਚ ਬਣਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਉਹਦੇ ਵਾਸਤੇ ਵੀ ਤੁਹਾਨੂੰ 3 ਡਾਕੂਮੈਂਟ ਹੀ ਚਾਹੀਦੇ ਨੇ। ਪਹਿਲਾ ਡਾਕੂਮੈਂਟ ਪਾਸਪੋਰਟ, ਦੂਜਾ ਵਰਕ ਪਰਮਿਟ ਜਾਂ ਸਟੱਡੀ ਪਰਮਿਟ, ਤੀਜਾ ਤੁਹਾਡਾ ਜੋਬ ਆਫਰ ਲੈਟਰ ਜਿਹੜਾ ਵਰਕ ਪਰਮਿਟ 'ਤੇ ਨੇ। ਅਤੇ ਤੁਸੀਂ ਕੀ ਕਰਨਾ, ਚੁੱਪ ਕਰਕੇ ਬੈਠੇ ਜਿੱਥੇ ਹੀ ਬੈਠੇ ਹੋ, ਆਪਣਾ ਆਟੋ ਪੈਕ ਨੀਅਰ ਬਾਏ ਭਰ ਲੈਣਾ ਗੂਗਲ ਮੈਪ 'ਤੇ। ਜਿਹੜਾ ਵੀ ਤੁਹਾਨੂੰ ਨੇੜੇ ਲੱਗਦਾ ਆਟੋ ਪੈਕ ਵਾਲਾ, ਆਟੋ ਪੈਕ ਉਹ ਇੱਕ ਇੰਸ਼ੋਰੈਂਸ ਵਾਲੇ ਨੇ, ਜਿਵੇਂ ਹਰ ਗੱਡੀ ਦੇ ਆਪਣੇ ਪਿੰਡ ਪੰਜਾਬ 'ਚ ਇੰਸ਼ੋਰੈਂਸ ਕਰਦੇ ਨੇ, ਇੰਸ਼ੋਰੈਂਸ ਵਾਲੇ ਨੇ। ਤੁਸੀਂ ਉਹਨਾਂ ਕੋਲ ਜਾਓਗੇ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਨੌਲੇਜ ਟੈਸਟ ਬੁੱਕ ਕਰਨਾ। ਨੌਲੇਜ ਟੈਸਟ ਮਤਲਬ ਜੇ ਨੌਲੇਜ ਟੈਸਟ ਪਾਸ ਕੀਤਾ ਤਾਂ ਹੀ ਤੁਹਾਡਾ ਲਰਨਿੰਗ ਲਾਇਸੈਂਸ ਬਣੂਗਾ, ਨਹੀਂ ਅਦਰਵਾਈਜ਼ ਬਣਦਾ ਨਹੀਂ। ਤੁਸੀਂ ਜਾਓਗੇ ਆਟੋ ਪੈਕ ਵਾਲੇ ਕੋਲੇ, ਉਹ ਤੁਹਾਨੂੰ ਕਹਿਣਗੇ ਵੀ ਤੁਸੀਂ ਕਿੱਦਾਂ ਦਾ ਵੀ ਹੁਣੀ ਟੈਸਟ ਦੇਣਾ ਕਿ ਤੁਸੀਂ ਕਹਿੰਦੇ ਮੈਂ ਵਾਕ ਇਨ 'ਚ ਦੇਣਾ ਚਾਹੁੰਦਾ। ਵਾਕ ਇਨ ਦੇ ਵਿੱਚ ਮਤਲਬ ਤੁਸੀਂ ਫੀਸ ਭਰ ਲਓ, ਫਿਰ ਭਾਵੇਂ 15 ਦਿਨਾਂ ਬਾਅਦ ਪੇਪਰ ਦੇ ਆਇਓ, ਭਾਵੇਂ 10 ਦਿਨਾਂ ਬਾਅਦ ਦਿਓ, ਤੁਹਾਡੀ ਮਰਜ਼ੀ ਹੈ। ਅਤੇ ਲੱਗਣਗੇ ਤੁਹਾਡੇ $10 ਉਸ ਟਾਈਮ। $10 ਲੱਗ ਗਏ, ਤੁਸੀਂ ਕਹਿ ਤਾ, ਤੁਸੀਂ ਮੰਨ ਲਓ ਜਿੱਦੇ ਗਏ $10 ਭਰੇ, 4-5 ਦਿਨਾਂ ਬਾਅਦ ਤੁਸੀਂ ਨੌਲੇਜ ਟੈਸਟ ਦੇ ਆਏ, ਤੁਹਾਡਾ ਹੋ ਗਿਆ ਨੌਲੇਜ ਟੈਸਟ ਪਾਸ। ਹੁਣ ਤੁਸੀਂ ਫੇਰ ਦੁਬਾਰਾ ਆਟੋ ਪੈਕ ਆਉਂਗੇ, ਆਟੋ ਪੈਕ ਆ ਕੇ ਜਿਹੜਾ ਤੁਹਾਡੇ ਕੋਲ ਇੰਡੀਆ ਦਾ ਲਾਇਸੈਂਸ ਹੋਊਗਾ, ਇੱਕ ਡੇਢ ਸਾਲ ਦਾ ਐਕਸਪੀਰੀਅੰਸ ਜਿੰਨਾ, ਉਹ ਤੁਸੀਂ ਜਮ੍ਹਾਂ ਕਰਾਓਗੇ ਉਹਨਾਂ ਨੂੰ, ਆਟੋ ਪੈਕ ਨੂੰ ਜਮ੍ਹਾਂ ਕਰਾ ਦੋਗੇ। ਤੁਹਾਡੀ ਇੱਕ ਉੱਥੇ ਫੋਟੋ ਲੱਗੂਗੀ, ਫੋਟੋ ਹੋ ਜੂ ਉੱਥੇ, ਅਤੇ ਉੱਥੇ ਹੀ ਤੁਹਾਨੂੰ ਕਹਿ ਦੇਣਗੇ ਕਿ 4 ਵੀਕ ਦੇ ਵਿੱਚ ਤੁਹਾਡਾ ਲਰਨਿੰਗ ਲਾਇਸੈਂਸ ਤੁਹਾਡੇ ਕੋਲੇ ਆ ਜਾਊਗਾ। ਉੱਥੇ ਤੁਸੀਂ ਰੋਡ ਟੈਸਟ ਬੁੱਕ ਕਰਿਆ ਆਇਓ, ਉਹ ਤੁਹਾਡੇ $30 ਲੱਗਣਗੇ। ਉੱਦੀ ਰੋਡ ਟੈਸਟ ਬੁੱਕ ਕਰੋਗੇ $30, ਅਤੇ ਨਾਲ ਹੀ ਜਿੰਨੇ ਜਿੰਨੇ ਸਾਲ ਦੀ ਇੰਸ਼ੋਰੈਂਸ ਹੁੰਦੀ ਹੈ $65, ਜਿੰਨਾ ਵੀ ਮਤਲਬ।
ਹਾਂਜੀ, ਜਦੋਂ ਤੁਸੀਂ ਆਟੋ ਪੈਕ ਦੇ ਵਿੱਚ ਆਪਣੀ ਫੋਟੋ ਫੋਟੋ ਕਰਵਾ ਲਈ, ਫਿਰ ਤੁਸੀਂ ਪਤਾ ਕੀ ਕਰਨਾ? ਉੱਥੇ ਹੀ ਰੋਡ ਟੈਸਟ ਬੁੱਕ ਕਰ ਲਿਓ। ਜਿੰਨੀ ਉਹ ਕਹਿਣਗੇ ਵੀ ਡੇਟ ਨਹੀਂ ਮਿਲ ਰਹੀ, ਉਹਨੂੰ ਕਹਿ ਦਿਓ ਵੀ ਭਾਈ ਮੇਰਾ ਤੂੰ $30 ਲੈ ਲੈ, ਮੇਰਾ ਰੋਡ ਟੈਸਟ ਬੁੱਕ ਕਰ ਦਿਓ। ਤੁਸੀਂ ਇਹ ਤੋਂ ਬਾਅਦ ਆਨਲਾਈਨ ਡੇਲੀ ਚੈੱਕ ਕਰ ਲਿਆ ਕਰੋਗੇ, ਉਹਤੇ ਤੁਹਾਨੂੰ ਡੇਟ ਆਰਾਮ ਨਾਲ ਮਿਲ ਜਾਂਦੀ ਹੈ। ਜਿਵੇਂ ਮੈਨੂੰ ਮਿਲ ਗਈ 25 ਸਤੰਬਰ ਦੀ ਅਗਲੇ ਮੰਥ, ਅਤੇ ਮੈਂ ਹੁਣ ਵੀ ਚੈੱਕ ਕਰ ਦਿੰਦਾ ਵੀ ਜੇ ਅਰਲੀ ਮਿਲ ਜੇ ਤਾਂ ਆਪਾਂ ਦੇ ਦਾਂਗੇ। ਹਾਲੇ ਤੱਕ ਮੈਂ driving license ਲੈਤੇ ਨਹੀਂ, ਚਾਰ ਪੰਜ ਲਾਇਸੈਂਸ ਲੈਣੇ ਹੁੰਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ ਵੀਡੀਓ 'ਚ, ਅਗਲੀ ਵੀਡੀਓ ਬਣਾਵਾਂਗੇ। ਤੇ ਥੋੜ੍ਹਾ $30 ਲੱਗਣਗੇ ਰੋਡ ਟੈਸਟ ਦੇ ਅਤੇ $65 ਤੁਹਾਡੇ ਸਾਲ ਦੇ ਲੱਗਦੇ ਨੇ ਲਾਇਸੈਂਸ ਦੀ ਫੀਸ। ਮੰਨ ਲਓ ਜੇ ਤੁਸੀਂ ਅੱਧੇ ਜੂਨ ਜੁਲਾਈ 'ਚ ਆਏ ਤਾਂ ਤੁਹਾਡੇ 6 ਕੁ ਮਹੀਨੇ ਦੇ ਲੱਗਣਗੇ, ਮਾਰਚ ਟੂ ਮਾਰਚ ਲੱਗਦੇ ਨੇ। ਇਹ ਤੁਹਾਡੇ ਡਾਕੂਮੈਂਟ ਬਹੁਤ ਜ਼ਰੂਰੀ ਨੇ ਵੀਰੇ, ਆਉਣ ਸਾਰ ਪਹਿਲੇ ਮਹੀਨੇ 'ਚ ਬਣਾ ਲਓ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ। ਅਤੇ ਇਹੀ ਮੇਰੀ ਅੱਜ ਦੀ ਇਨਫੋਰਮੇਸ਼ਨ ਵੀਡੀਓ ਮੈਂ ਤੁਹਾਨੂੰ ਦੇਣਾ ਚਾਹੁੰਦਾ ਸੀ ਕਿ ਹੋਰ ਵੀ ਮੇਰੇ ਵੀਰ ਭਰਾ ਭੈਣਾਂ ਨੂੰ ਜਿਨ੍ਹਾਂ ਨੂੰ ਕੋਈ ਲੱਗਦਾ, ਕੋਈ ਡਾਊਟ ਲੱਗਦਾ, ਉਹ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਨੇ, ਉਹਨਾਂ ਨੂੰ ਸਾਰੀ ਜਾਣਕਾਰੀ ਮੈਂ ਕਮੈਂਟ ਦੇ ਵਿੱਚ ਰਿਪਲਾਈ ਕਰੂੰਗਾ। ਅਤੇ ਮੇਰੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਇਹ ਤੋਂ ਬਾਅਦ ਬਲੌਗ ਬਣਾਵਾਂਗੇ ਐਸ਼ਨੀਬੋਨ ਪਾਰਕ ਦਾ, ਜਿੱਥੇ ਮੈਂ ਅੱਜ ਬੈਠਾ, ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਕੀ ਕੀ ਸਿਸਟਮ ਆ ਉਰੇ। ਮੈਂ ਅੱਜ ਆਇਆ ਉਰੇ, ਯੂ 'ਚ ਆਪਾਂ ਨਹੀਂ ਜਾ ਰਹੇ ਕਿਉਂਕਿ ਯੂ ਦੇ ਵਿੱਚ ਉਦੋਂ ਜਾਵਾਂਗੇ ਜਿੱਦੇ ਆਪਾਂ ਨੂੰ ਫ੍ਰੀ ਟਾਈਮ ਹੋਇਆ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।